ਵੀਰ ਜੀ, ਕੀ ਨਾਮ ਹੈ ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਮੇਰਾ ਨਾਂ ਕਰਮਜੀਤ ਸਿੰਘ ਹੈ ਜੀ ਤੇ ਇਹ ਪਿਛਲੇ ਦਿਨੀ ਸਾਡਾ ਸਾਥੀ ਜਲ ਸਪਲਾਈ 'ਚ ਪੰਪ ਆਪਰੇਟਰ ਦੇ ਤੌਰ ਤੇ ਕੰਮ ਕਰਦਾ ਸੀਗਾ ਜੀ ਮਲੋਟ ਡਿਵੀਜ਼ਨ 'ਚ, ਤੇ ਜੋ ਇੱਥੋਂ ਦਾ ਐਕਸ਼ਨ ਹੈ ਜਸਵਿੰਦਰ ਸਿੰਘ, ਉਹਨੂੰ ਅਸੀਂ ਅਨੇਕਾਂ ਵਾਰੀ ਮਿਲੇ, ਪਹਿਲਾਂ ਵੀ ਮਿਲੇ, ਉਦੋਂ ਵੀ ਉਹਨੇ ਕਿਹਾ ਵੀ ਮੇਰੇ ਤੇ ਖੁੱਡੀਆਂ ਵਾਲੇ ਦਾ ਦਬਾਅ ਹੈ। ਅਸੀਂ ਖੁੱਡੀਆਂ ਵਾਲੇ ਉਹਦੇ ਪਿੰਡ ਗਏ ਤੇ ਉਹਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਬਣਦਾ ਹੱਕ ਆ ਉਹ ਤੁਹਾਨੂੰ ਮਿਲੂਗਾ। ਉਹ ਤੋਂ ਬਾਅਦ ਵੀ ਅਸੀਂ ਮਿਲੇ, ਸਾਡੀ ਲੀਡਰਸ਼ਿਪ ਜਸਵਿੰਦਰ ਸਿੰਘ ਐਕਸ਼ਨ ਨੂੰ ਮਿਲਦੀ ਰਹੀ, ਪਰ ਇਹ ਲਾਰੇ ਲੱਪੇ ਲਾਉਂਦਾ ਰਿਹਾ। ਉਹ ਤੋਂ ਬਾਅਦ ਕਹਿੰਦਾ ਵੀ ਚੋਣ ਜਾਬਤਾ ਲੱਗਾ, ਜਦੋਂ ਚੋਣ ਜਾਬਤਾ ਲੱਗ ਹਟ ਗਿਆ ਉਦੋਂ ਅਸੀਂ ਰੁਜ਼ਗਾਰ ਤੁਹਾਡੇ ਹੀ ਤੁਹਾਨੂੰ ਦੇਵਾਂਗੇ। ਹੁਣ ਵੀ ਸਾਡਾ ਇੱਥੋਂ ਦਾ ਜੋ ਭੱਟੀ ਆ, ਸਾਡਾ ਆਗੂ ਹੈ, ਉਹ ਵੀ ਮਿਲਦਾ ਰਿਹਾ ਤੇ ਹੁਣ ਲਾਰੇ ਲੱਪੇ ਲਾ ਰਿਹਾ। ਅਸੀਂ ਐਕਸ਼ਨ ਨੂੰ ਕਹਿਣਾ ਚਾਹੁੰਦੇ ਵੀ ਜਿੰਨਾ ਚਿਰ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਪਰਿਵਾਰ ਦਾ ਜਿਹੜਾ ਬਣਦਾ ਹੱਕ ਆ ਇਹਨੂੰ ਜਿੰਨਾ ਚਿਰ ਮਿਲਦਾ ਨਹੀਂ, ਉਹਨਾਂ ਚਿਰ ਇਹ ਲਗਾਤਾਰ ਜੋ ਧਰਨਾ ਜਾਂ ਉਹ ਵੀ ਜਾਰੀ ਰੱਖਿਆ ਜਾਊਗਾ ਜੀ।
ਇਹ ਕੀ ਕਾਰਨ ਮੰਨਦੇ ਜਿਹੜਾ ਹਜੇ ਤੱਕ ਤੁਸੀਂ ਇਹ ਸੰਘਰਸ਼ ਕਰਨ ਤੋਂ ਬਾਅਦ ਵੀ ਨਹੀਂ ਮਿਲ ਰਹੀ ਨੌਕਰੀ?
ਦੇਖੋ, ਅਸੀਂ ਪਹਿਲਾਂ ਅ, ਮਿਲਦੇ ਰਹੇ ਹਾਂ, ਸੰਘਰਸ਼ ਕਰਨ ਤੋਂ ਬਾਅਦ ਵੀ ਅ, ਇਹਨੇ ਕੋਈ ਸਾਨੂੰ ਨਿਆਂ ਉੱਤਰ ਨਹੀਂ ਦਿੱਤਾ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਅ, ਇਸ ਪਰਿਵਾਰ ਦਾ ਕਿਰਨਜੀਤ ਭਾ- ਭੈਣ ਦਾ ਹੱਕ ਬਣਦਾ ਤੇ ਉਹ ਇਹਨੂੰ ਹੱਕ ਮਿਲਣਾ ਚਾਹੀਦਾ, ਕਿਉਂਕਿ ਹੱਕ ਇਸ ਦਾ ਹੀ ਬਣਦਾ, ਇਹਨੂੰ ਹੱਕ ਆਪਦਾ ਮਿਲਣਾ ਚਾਹੀਦਾ ਜੀ।
ਮਾਨ ਸਰਕਾਰ ਤਾਂ ਕਹਿ ਰਹੀ, ਦਾਅਵੇ ਕਰ ਰਹੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਕੇਸ ਉਹਨਾਂ ਨੂੰ ਅਸੀਂ ਨੌਕਰੀਆਂ ਦੇ ਰਹੇ ਹਾਂ।
ਨਹੀਂ, ਮਾਨ ਸਰਕਾਰ ਆ ਜਿਹੜੀ ਸਭ ਇਹ ਝੂਠੇ ਲਾ ਰਹੀ ਹੈ ਲਾ ਰਹੀ ਹੈ ਜੀ। ਅਸੀਂ ਠੇਕਾ ਵਾਲਾ ਸੰਘਰਸ਼ ਮੋਰਚੇ ਕੰਨੋਂ ਵੀ ਲਗਾਤਾਰ ਅਸੀਂ ਲੜਦੇ ਆ ਰਹੇ ਹਾਂ ਤੇ ਜਿਹੜਾ ਇਹ ਤਾਂ ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਕਹਿੰਦਾ ਸੀ ਵੀ ਘਰ ਘਰ ਮੈਂ ਰੁਜ਼ਗਾਰ ਦੇਊਂਗਾ ਤੇ ਉਹ ਵੀ ਇੱਕੀ ਮੀਟਿੰਗਾਂ ਮੋਰਚੇ ਨਾਲ ਕਰਕੇ ਮੁ- ਮੁੱਕਰ ਗਿਆ। ਹੁਣ ਵੀ ਕ- ਅੱਜ ਬਾਈ ਤਰੀਕ ਆ ਸਾਡੀ ਮੀਟਿੰਗ ਸੀਗੀ, ਅੱਜ ਵੀ ਉਹ ਮੁੱਕਰਿਆ। ਆਉਣ ਵਾਲੇ ਸਮੇਂ ਵਿੱਚ ਫੇਰ ਬਾਰਾਂ ਤਰੀਕ ਦੇ ਤੈਅ ਕਰਦਾ, ਪਰ ਅਸੀਂ ਮਾਨ ਸਰਕਾਰ ਤੋਂ ਵੀ ਕੋਈ ਆਸ ਨਹੀਂ ਕਰਦੇ। ਅਸੀਂ ਜੋ ਆਸ ਕਰਦੇ ਆ ਆਪਦੇ ਸੰਘਰਸ਼ ਤੇ ਟੇਕ ਰੱਖਦੇ ਹਾਂ।